ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆਈ ਹੈ। ਸੁਖਦੇਵ ਸਿੰਘ ਢੀਂਡਸਾ ਦੇ ਅੰਤਿਮ ਦਰਸ਼ਨ ਲਈ ਸੜਕਾਂ ਤੇ ਉਮੜਿਆ ਜਨ ਸੈਲਾਬ। ਪੰਜਾਬ ਦੀ ਸਿਆਸਤ ਦੇ ਮਸੀਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸਕੱਤਰ ਜਨਰਲ, ਸਾਬਕਾ ਕੇਂਦਰੀ ਮੰਤਰੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਅੱਜ ਆਖਰੀ ਵਿਦਾਈ ਦਿੱਤੀ ਜਾ ਰਹੀ ਹੈ। ਭਵਾਨੀਗੜ੍ਹ ਤੋਂ ਸ਼ੁਰੂ ਹੋਈ ਅੰਤਿਮ ਯਾਤਰਾ ਦੇ ਦੌਰਾਨ ਲੋਕਾਂ ਨੇ ਸੜਕਾਂ ਤੇ ਉਮੜ ਕੇ ਆਪਣਾ ਮਹਿਬੂਬ ਆਗੂ ਨੂੰ ਆਖਰੀ ਵਾਰ ਦੇਖਣ ਲਈ ਅੱਖਾਂ ਭਰ ਆਈਆਂ ਨੇ। ਜਦੋਂ ਇਹ ਯਾਤਰਾ ਚੰਨੋ ਪਿੰਡ ਪਹੁੰਚੀ ਤਾਂ ਮਾਰਕੀਟ ਕਮੇਟੀ ਦੇ ਸਾਬਕਾ ਉਪ ਚੇਅਰਮੈਨ ਬਲਜਿੰਦਰ ਸਿੰਘ ਗੋਗੀ ਦੀ ਅਗਵਾਈ ਹੇਠ ਲੋਕਾਂ ਨੇ ਫੁੱਲਾਂ ਦੀ ਵਰਖਾ ਕਰਕੇ ਢੀਂਡਸਾ ਸਾਹਿਬ ਨੂੰ ਸ਼ਰਧਾਂਜਲੀਆਂ ਭੇਟ ਕੀਤੀਆਂ। ਅਗਲੇ ਪੜਾਅ 'ਚ ਅੰਤਿਮ ਯਾਤਰਾ ਜਦੋਂ ਸੰਗਰੂਰ ਸ਼ਹਿਰ ਦੇ ਅਨਾਜ ਮੰਡੀ ਕੱਟ ਨੇੜੇ ਪਹੁੰਚੀ ਤਾਂ ਸਾਬਕਾ ਮੁੱਖ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਦੀ ਅਗਵਾਈ ਹੇਠ ਆੜ੍ਹਤੀਆਂ, ਵਪਾਰੀ ਤੇ ਅਕਾਲੀ ਵਰਕਰਾਂ ਨੇ ਭਾਵੁਕ ਹੋ ਕੇ ਫੁੱਲ ਚੜਾ ਕੇ ਸਨਮਾਨ ਦਿੱਤਾ। ਮੌਕੇ ਤੇ ਮੌਜੂਦ ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਨੇ ਲੋਕਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਹ ਪ੍ਰੇਮ ਤੇ ਸਨਮਾਨ ਉਹਨਾਂ ਦੇ ਪਿਤਾ ਦੀ ਜ਼ਿੰਦਗੀ ਭਰ ਦੀ ਸੇਵਾ ਦਾ ਨਤੀਜਾ ਹੈ। ਇਸ ਮੌਕੇ ਚਰਨਜੀਤ ਸਿੰਘ ਬਰਾੜ, ਨਿਰਮਲ ਸਿੰਘ ਸਤਰਾਣਾ, ਚਮਕੌਰ ਸਿੰਘ ਝਨੇੜੀ, ਜਸਵਿੰਦਰ ਸਿੰਘ ਨਿੱਜੀ ਸਹਾਇਕ ਸਮੇਤ ਅਕਾਲੀ ਦਲ ਦੇ ਕਈ ਆਗੂ ਮੌਜੂਦ ਰਹੇ। ਪੰਜਾਬ ਨੇ ਅੱਜ ਇੱਕ ਵੱਡਾ ਰਤਨ ਖੋ ਦਿੱਤਾ ਹੈ।